ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Pind punjab ਦੇ ਉੱਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ। ਲਓ ਜੀ, ਜੋ ਕਿ ਆਪਾਂ ਨੂੰ ਪਤਾ ਹੈ ਕਿ ਸਰਦੀਆਂ ਦੇ ਦਿਨ ਆ ਚੁੱਕੇ ਨੇ, ਹੁਣ ਅੱਗੇ ਅੱਗੇ ਜੋ ਕਿ ਧੁੰਦਾਂ ਪੈਣਗੀਆਂ, ਆਪਾਂ ਨੂੰ ਪਤਾ ਸਵੇਰੇ ਤੇ ਰਾਤ ਨੂੰ, ਤੇ ਉਹਦੇ ਵਾਸਤੇ ਆਪਾਂ ਇਹ ਟੇਪ ਲਾ ਰਹੇ ਹਾਂ ਜੀ। ਦੇਖ ਸਕਦੇ ਹੋ ਤੁਸੀਂ ਦਰਖਤਾਂ ਦੇ ਆਲੇ ਦੁਆਲੇ ਤੇ ਕੰਧਾਂ ਆਪਣੇ ਕੌਲਿਆਂ ਦੇ ਆਲੇ ਦੁਆਲੇ, ਤਾਂ ਕਿ ਲੋਕਾਂ ਨੂੰ ਰਸਤਾ ਵਧੀਆ ਦਿਖ ਸਕੇ ਧੁੰਦ ਦੇ ਵਿੱਚ। ਜਿਹੜੇ ਕਿ ਧੁੰਦਾਂ ਦੇ ਵਿੱਚ accident ਹੁੰਦੇ ਨੇ ਜੀ, ਉਹਨਾਂ ਤੋਂ ਬਚਾਅ ਹੋ ਸਕੇ। ਤੇ ਆਪਾਂ ਟੇਪ ਲਿਆਂਦੀ ਹੈ ਜੀ, ਤੇ ਆਪਾਂ ਲਾਈ ਹੈ ਜੀ ਪਹਿਲਾਂ ਤੇ ਟੇਪ, ਕਿਉਂਕਿ ਜਦੋਂ ਇਹਨਾਂ ਤੇ ਲਾਈਟ ਪੈਂਦੀ ਹੈ ਜੀ ਤਾਂ ਇਹ ਚਮਕਦੇ ਨੇ। ਚਮਕਣ ਦੇ ਨਾਲ ਬੰਦੇ ਨੂੰ ਰਸਤੇ ਦਾ ਪਤਾ ਲੱਗ ਜਾਂਦਾ ਵੀ ਇੱਥੇ ਇੱਧਰ ਕੋਈ ਚੀਜ਼ ਖੜੀ ਹੈ, ਇਹ ਰਸਤਾ ਸਿੱਧਾ ਜਾਂਦਾ ਜੀ। ਦੇਖ ਸਕਦੇ ਹੋ ਤੁਸੀਂ, ਤੇ ਆਪਾਂ ਇਹ ਟੇਪਾਂ ਲਾ ਰਹੇ ਹਾਂ। ਤੇ ਇਦਾਂ ਕਰਕੇ ਆਪਾਂ ਦਰਖਤਾਂ ਦੇ ਆਲੇ ਦੁਆਲੇ ਟੇਪਾਂ ਲਾ ਦੇਣੀਆਂ ਨੇ ਜੀ। ਇਹਦੇ ਵਿੱਚ ਚੇੜ ਵੀ ਹੈਗਾ ਜੀ, ਕਿਉਂਕਿ ਚੇੜ ਉਤਰ ਜਾਣਾ ਤੇ ਚੇੜ ਦੇ ਨਾਲ ਆਪਾਂ ਮੇਖਾਂ ਲਾ ਦੇਣੀਆਂ ਜੀ ਇਹਨਾਂ 'ਚ, ਚੇੜ ਉਤਾਰ ਕੇ ਇਹਨਾਂ ਦਾ। ਤੇ ਆਪਾਂ ਸਪੈਸ਼ਲ ਲੈ ਕੇ ਆਂਦੀ ਹੈ ਜੀ ਇਹ ਟੇਪ। ਜੇਕਰ ਕਿਸੇ ਦਾ ਭਲਾ ਹੁੰਦਾ ਤਾਂ ਬਹੁਤ ਵਧੀਆ ਗੱਲ ਹੈ ਜੀ, ਇਹ ਬਹੁਤ ਵਧੀਆ ਚੀਜ਼ ਹੈ, ਕਿਉਂਕਿ ਆਪਾਂ ਨੂੰ ਪਤਾ ਹੈ ਕਿ ਅੱਗੇ ਅੱਗੇ ਧੁੰਦਾਂ ਪੈਣੀਆਂ ਨੇ। ਧੁੰਦਾਂ ਹਨੇਰੇ ਦੇ ਬਚਾਓ ਤੋਂ ਇਹ ਆਪਾਂ ਟੇਪਾਂ ਲਾ ਰਹੇ ਹਾਂ ਜੀ, ਤਾਂ ਕਿ ਜਿਹੜਾ ਹਨੇਰੇ ਦੇ ਵਿੱਚ ਰਸਤਾ ਆਪਾਂ ਨੂੰ ਚੰਗੀ ਤਰ੍ਹਾਂ ਦਿਖ ਸਕੇ, ਕਿਉਂਕਿ ਅਕਸਰ ਧੁੰਦਾਂ ਦੇ ਵਿੱਚ accident ਹੋਣ ਦਾ ਬਹੁਤ ਖਤਰਾ ਰਹਿੰਦਾ ਹੈ। ਇਹ ਬਹੁਤ ਵਧੀਆ ਚੀਜ਼ ਹੈ ਜੀ, ਜਦੋਂ ਰਾਤ ਨੂੰ ਇਹਦੇ ਉੱਤੇ ਲਾਈਟ ਪੈਂਦੀ ਹੈ ਤਾਂ ਇਹ ਦੂਰੋਂ ਚਮਕਦੀ ਹੈ, ਤਾਂ ਪਤਾ ਲੱਗ ਜਾਂਦਾ ਕਿ ਅੱਗੇ ਕੋਈ ਨਾ ਕੋਈ। ਲਓ ਜੀ, ਪਹਿਲਾਂ ਭੂਰੇ ਲਾਈਏ ਤੇ ਫਿਰ ਇੱਧਰ ਜਿਹੜੀ ਇਹ ਸੜਕ ਹੈ, ਫਿਰ ਆਪਾਂ ਇਹਦੇ ਉੱਤੇ ਲਾਏਂਗੇ ਕਿਤੇ ਕਿਤੇ। ਇਹਦੇ ਵਿੱਚ ਆਪਾਂ ਮੇਖਾਂ ਲਾ ਦੇਣੀਆਂ ਜੀ ਚੰਗੀ ਤਰ੍ਹਾਂ, ਤਾਂ ਕਿ ਇਹ ਉਤਰ ਨਾ ਸਕੇ। ਆਹ ਤੁਸੀਂ ਦੇਖ ਸਕਦੇ ਹੋ, ਇੱਧਰ ਆਪਾਂ ਟੇਪਾਂ ਲਾਈਆਂ ਨੇ, ਇੱਧਰ ਵੀ ਲਾਈਆਂ ਨੇ ਜੀ ਦਰਖਤਾਂ ਦੇ ਆਲੇ ਦੁਆਲੇ। ਤੇ ਇੱਧਰ ਆਪਾਂ ਸਾਹਮਣੇ ਫਰੰਟ ਤੇ ਵੀ ਲਾਵਾਂਗੇ। ਫਰੰਟ ਤੇ ਜਦੋਂ ਸਾਹਮਣੇ ਤੋਂ ਕੋਈ ਇੱਧਰ ਤੋਂ ਬੰਦਾ ਆਊਗਾ ਜਾਂ ਇੱਧਰੋਂ ਆਊਗਾ ਤਾਂ ਇਹ ਪੂਰੀ ਚਮਕੂਗੀ ਜੀ। ਬਹੁਤ ਵਧੀਆ ਚੀਜ਼ ਆ। ਪਤਾ ਹੈ ਜਦੋਂ ਧੁੰਦਾਂ ਪੈਂਦੀਆਂ ਨੇ, ਮੂਹਰੇ ਰਸਤਾ ਬਹੁਤ ਘੱਟ ਦਿਖਦਾ, ਇਹਨਾਂ ਦੇ ਚਾਨਣ ਦੇ ਨਾਲ ਰਸਤੇ ਦਾ ਪਤਾ ਲੱਗ ਜਾਂਦਾ ਜੀ।
ਇਸ ਨੂੰ ਤਾਂ ਚੇੜ ਨੇ ਹੀ ਫੜ ਲੈਣਾ ਜੀ, ਜਿਹੜਾ ਦਰਖਤ ਹੈ, ਦਰਖਤ ਨੂੰ ਚੇੜ ਫੜਦਾ ਨਹੀਂ ਹੈਗਾ। ਇਹਦੇ ਕਰਕੇ ਇਹ ਦੇਖ ਸਕਦੇ ਹੋ, ਇੱਦਾਂ ਕਰਕੇ ਆਪਾਂ ਇੱਧਰ ਵੀ ਲਾਵਾਂਗੇ ਜੀ ਤੇ ਇੱਧਰ ਵੀ ਲਾਵਾਂਗੇ ਜੀ। ਇਹ ਜਿਹੜੇ ਖੰਭੇ ਲੱਗੇ ਹੋਏ ਨੇ, ਦੇਖ ਸਕਦੇ ਹੋ ਤੁਸੀਂ, ਇਹ ਖੰਭਿਆਂ ਦੇ ਉੱਤੇ ਵੀ ਲਾਵਾਂਗੇ, ਇੱਧਰ ਵੀ ਆਪਣੀ ਲਾਈ ਹੋਈ ਹੈ ਜੀ। ਜਿੱਥੇ ਵੀ ਆਪਾਂ ਨੂੰ ਜਗ੍ਹਾ ਮਿਲਦੀ ਹੈ ਜੀ, ਆਪਾਂ ਉੱਥੇ ਉਸ ਜਗ੍ਹਾ ਤੇ ਲਾ ਦਿੰਦੇ ਹਾਂ ਜੀ। ਲਓ ਜੀ, ਬਹੁਤ ਵਧੀਆ ਚੀਜ਼ ਹੈ ਜੀ। ਇਹਦੇ ਵਿੱਚ ਆਪਾਂ, ਕਿਉਂਕਿ ਦਰਖਤ ਨੂੰ ਚੇੜ ਫੜਦਾ ਨਹੀਂ ਹੈਗਾ, ਆਪਾਂ ਇਹਦੇ ਵਿੱਚ ਮੇਖਾਂ ਲਾਇਆ ਹੋਇਆ ਤਾਂ। ਲਾਈਆਂ ਨੇ। ਲੋਕਾਂ ਦੇ ਬਚਾਅ ਦੇ ਲਈ ਆਪਾਂ ਲਾ ਰਹੇ ਹਾਂ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਲਾਈਟਾਂ ਬੱਸਾਂ ਦੇ ਪਿੱਛੇ ਵੀ ਲੱਗੀਆਂ ਹੋਈਆਂ ਹੁੰਦੀਆਂ ਨੇ। ਰਾਤ ਨੂੰ ਜੇ ਲਾਈਟ ਪੈਣ ਦੇ ਨਾਲ ਬਹੁਤ ਚਮਕਦੀਆਂ ਨੇ ਜੀ। ਜਿੰਨਾ ਲੋਕਾਂ ਦਾ ਫਾਇਦਾ ਹੋ ਸਕੇ, ਭਲਾ ਹੋ ਸਕੇ, ਓਨਾ ਆਪਾਂ ਕਰੀਦਾ ਜੀ। ਬਾਕੀ ਤੁਸੀਂ ਦੇਖ ਸਕਦੇ ਹੋ, ਆਪਾਂ ਲਾ ਰਹੇ ਹਾਂ ਟੇਪਾਂ। ਆਪਾਂ ਕੋਈ ਵਿਊ ਲੈਣ ਦੇ ਮਾਰੇ ਇਹ ਕੰਮ ਕਰਦੇ ਨਹੀਂ ਹੈ ਜੀ, ਕਿਉਂਕਿ ਆਪਾਂ ਨੂੰ ਕੰਮ ਇਹ ਚੰਗਾ ਲੱਗਿਆ, ਲੋਕਾਂ ਦੀਆਂ ਜਾਨਾਂ ਬਚਣਗੀਆਂ, ਇਸ ਕਰਕੇ ਆਪਾਂ ਇਹ ਟੇਪਾਂ ਲਾ ਰਹੇ ਹਾਂ ਜੀ। ਨਹੀਂ ਤਾਂ ਜਿਹੜੇ ਅੱਜ ਕੱਲ੍ਹ ਦੇ ਲੋਕ ਨੇ, ਤੁਹਾਨੂੰ ਪਤਾ ਹੈ ਕਿ ਇੱਕ ਦੂਜੇ ਬਾਰੇ ਬਿਲਕੁਲ ਨਹੀਂ ਸੋਚਦੇ, ਪੈਸੇ ਦੀ ਦੌੜ ਜ਼ਿਆਦਾ ਲੱਗੀ ਹੋਈ ਹੈ ਜੀ। ਵਿਊ ਲੈਣ ਦੇ ਮਾਰੇ ਐਦਾਂ ਦਾ ਦਿਖਾਵਾ ਕਰਦੇ ਨੇ ਜੀ। ਆਪਾਂ ਕੋਈ ਵਿਊ ਲੈਣ ਦੇ ਮਾਰੇ ਕੋਈ ਦਿਖਾਵਾ ਨਹੀਂ ਕਰ ਰਹੇ। ਤੁਸੀਂ ਦੇਖ ਸਕਦੇ ਹੋ ਕਿ ਆਪਾਂ ਕਾਫੀ ਜਗ੍ਹਾ ਦੇ ਉੱਤੇ ਲਾਈਆਂ ਨੇ ਜੀ, ਇੱਕ ਆਪਾਂ ਲਾਉਂਦੇ ਆ ਰਹੇ ਹਾਂ।
ਜਿਹੜੀ ਇਹਦੇ ਵਿੱਚ ਤੇਲ ਹੁੰਦੀ, ਉਹ ਫੜ ਲੈਂਦੀ ਹੈ ਜੀ। ਇੱਧਰ ਵੀ ਲਾ ਦੇਣੀ ਆਪਾਂ ਨੇ ਤੇ ਇੱਧਰੋਂ ਉੱਧਰੋਂ ਦੋਨਾਂ ਪਾਸੇ ਤੋਂ ਇਹ ਵਧੀਆ ਤਰੀਕੇ ਦੇ ਨਾਲ ਦਿਖੇ ਜੀ। ਲਓ ਜੀ, ਇਹ ਖੰਭਿਆਂ ਦੇ ਆਲੇ ਦੁਆਲੇ ਵੀ ਆਪਾਂ ਲਾਈਆਂ ਨੇ, ਕਿਉਂਕਿ ਜੇ ਇੱਧਰੋਂ ਗੱਡੀ ਆਊਗੀ ਤਾਂ ਵੀ ਲਾਈਟ ਦਾ ਚਾਨਣਾ ਪਊਗਾ, ਜੇਕਰ ਇੱਧਰੋਂ ਤਾਂ ਵੀ ਲਾਈਟ ਦਾ ਚਾਨਣਾ ਪਊਗਾ। ਇਹ ਚਮਕੂਗੀ, ਬੰਦੇ ਨੂੰ ਦਿਖੂਗਾ ਕਿ ਇੱਧਰ ਕੋਈ ਚੀਜ਼, ਖੰਭਾ ਜਾਂ ਕੋਈ ਦਰਖਤ ਖੜਾ ਹੈ, ਇਹਦੇ ਚਮਕਣ ਦੇ ਨਾਲ ਪਤਾ ਲੱਗੂਗਾ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ, ਆਪਾਂ ਪਿੱਛੇ ਵੀ ਲਾ ਕੇ ਆਏ ਆ ਜੀ, ਤੇ ਇੱਕ ਦੋ ਖੰਭਾ ਹੋਰ ਰਹਿ ਗਿਆ, ਉਹ ਵੀ ਆਪਾਂ ਲਾ ਦੇਣਾ। ਜੇਕਰ ਸਾਡੀ ਬਣਾਈ ਹੋਈ ਵੀਡੀਓ, ਤੁਹਾਨੂੰ ਕਰਿਆ ਹੋਇਆ ਕੰਮ ਚੰਗਾ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਕਿ ਸਾਨੂੰ ਇਦਾਂ ਦੇ ਕੰਮ ਲੋਕਾਂ ਦੀਆਂ ਜਾਨਾਂ ਬਚਾਉਣ ਦੇ ਲਈ ਕਰਨੇ ਚਾਹੀਦੇ ਨੇ ਜਾਂ ਨਹੀਂ ਕਰਨੇ ਚਾਹੀਦੇ। ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜੀ ਸਾਡਾ ਕੰਮ ਕਰਿਆ ਹੋਇਆ ਤੁਹਾਨੂੰ ਕਿੱਦਾਂ ਲੱਗਿਆ। ਧੰਨਵਾਦ ਜੀ ਸਾਰਿਆਂ ਦਾ।